ਜਿਵੇਂ ਸਾਡੇ ਬਹੁਤ ਸਾਰੇ ਸਰੋਤੇ ਜਿਹੜੇ ਨੇ, ਦਰਸ਼ਕ ਜਿਹੜੇ ਨੇ, ਜਿਹੜੇ ਪ੍ਰੋਗਰਾਮ ਸੁਣ ਰਹੇ ਨੇ, ਉਹਨਾਂ ਵੀ ਕਿਹਾ ਵਾ ਕਿ ਇਹ ਜਿਹੜੇ ਸਿੱਧੂ ਮੂਸੇਵਾਲਾ ਦਾ ਬੜੀ ਛੋਟੀ ਉਮਰ ਦੇ ਵਿੱਚ ਇਸ ਤਰ੍ਹਾਂ ਕਤਲ ਹੋ ਜਾਣਾ ਬਹੁਤ ਮੰਦਭਾਗੀ ਗੱਲ ਸੀ ਔਰ ਇਹਦੇ ਸਾਡੇ ਪਰਿਵਾਰ ਨਾਲ ਪੂਰੀ ਹਮਦਰਦੀ ਆ ਔਰ 3 ਸਾਲ ਤੋਂ ਇਨਸਾਫ ਦੀ ਉਹ ਭਾਲ ਕਰ ਰਹੇ ਨੇ, ਗੁਹਾਰ ਲਾ ਰਹੇ ਨੇ, ਵੇਟ ਕਰ ਰਹੇ ਨੇ। ਇਹ ਵੀ ਇੱਕ ਬਹੁਤ ਅਫਸੋਸਨਾਕ ਗੱਲ ਆ। ਪਰ ਜਿਹੜੇ ਬਲਕੌਰ ਸਿੰਘ ਨੇ ਜਿਹੜਾ ਇਤਰਾਜ਼ ਕੀਤਾ ਡਾਕੂਮੈਂਟਰੀ ਦੇ ਉੱਪਰ, ਉਹ ਵਾਜਿਬ ਨਹੀਂ। ਪਹਿਲੀ ਗੱਲ ਤੇ ਇਹ ਬਾਇਓਪਿਕ ਨਹੀਂ ਬਣੀ, ਇਹ ਇੱਕ ਨਿਊਜ਼ ਡਾਕੂਮੈਂਟਰੀ ਆ ਔਰ ਨਿਊਜ਼ ਡਾਕੂਮੈਂਟਰੀ ਵਾਸਤੇ ਕਿਸੇ ਪਰਿਵਾਰ ਦੀ ਕੰਸੈਂਟ ਨਹੀਂ ਚਾਹੀਦੀ। ਆਫਟਰ ਆਲ ਰੋਜ਼ ਜੋ ਹਾਦਸੇ ਵਾਪਰਦੇ ਆ, ਕਦੀ ਕਿਸੇ ਪਰਿਵਾਰ ਨਾਲ ਜੋ ਵੀ ਹਾਦਸਾ ਵਾਪਰਦਾ ਵਾ, ਉਹ ਪਰਿਵਾਰ ਤੋਂ ਕੰਸੈਂਟ ਥੋੜਾ ਲੈ ਕੇ ਉਹ ਖਬਰ ਦੇਈਦੀ ਆ। ਸੋ ਡਾਕੂਮੈਂਟਰੀ ਵੀ ਜਿਹੜੀ ਆ, ਇਹ ਇੱਕ ਨਿਊਜ਼ ਡਾਕੂਮੈਂਟਰੀ ਵਾਸਤੇ ਪਰਿਵਾਰ ਦੀ ਕੰਸੈਂਟ ਲੈਣ ਦੀ ਲੋੜ ਨਹੀਂ। ਹਾਂ, ਜੇ ਕੰਸੈਂਟ ਦੀ ਲਾਈਕਨੈਸ ਲੈ ਲਓ ਤੇ ਤੁਸੀਂ ਕਹਿ ਸਕਦੇ ਜੇ ਕਿ ਪਰਿਵਾਰ ਦੀ ਸਹਿਮਤੀ ਨਾਲ ਅਸੀਂ ਬਣਾਈ ਆ, ਪਰ ਉਹ ਜ਼ਰੂਰੀ ਨਹੀਂ, ਕੋਈ ਮੈਂਡੇਟਰੀ ਨਹੀਂ। ਬਾਕੀ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਟਾਈਮਿੰਗ ਦੇ ਉੱਤੇ ਇਤਰਾਜ਼ ਕੀਤਾ। 3 ਸਾਲ ਹੋ ਗਏ ਜੀ ਕਤਲ ਨੂੰ। ਇਹ ਵੱਖਰੀ ਗੱਲ ਹੈ ਕਿ ਇਨਸਾਫ ਉਹਨਾਂ ਨੂੰ ਨਹੀਂ ਮਿਲਿਆ ਹਜੇ ਤੱਕ, ਲੇਕਿਨ ਮੀਡੀਆ ਆਪਣੀ ਪੇਸ ਤੇ ਚੱਲਦਾ ਵਾ। ਸੋ ਪਹਿਲਾਂ ਵੀ ਮੇਰੇ ਖਿਆਲ ਕੰਮ ਕਾਫੀ ਹੋਇਆ, ਉਹ ਹੋ ਸਕਦਾ ਕੋਈ ਡਾਕੂਮੈਂਟਰੀ ਵੀ ਆਈ ਹੋਵੇ, ਜਨਤਕ ਨਾ ਹੋਈ ਹੋਵੇ, ਇੰਨੀ ਮਸ਼ਹੂਰ ਨਾ ਹੋਈ ਹੋਵੇ ਜਿੰਨੀ, ਕੋਈ BBC ਬਹੁਤ ਵੱਡਾ ਅਦਾਰਾ ਵਾ। ਸੋ ਇਸ ਕਰਕੇ ਟਾਈਮਿੰਗ ਦੇ ਉੱਪਰ ਇਤਰਾਜ਼ ਕਰਨਾ ਸ਼ਾਇਦ ਸਹੀ ਨਹੀਂ ਹੋ ਸਕਦਾ। ਕੇਸ ਜਿਹੜਾ ਵਾ ਕਿਸੇ ਨਾ ਕਿਸੇ ਸਟੇਜ ਤੇ, ਹਾਲੀ ਤੇ ਪਹਿਲੇ ਕੋਰਟ ਚੱਲਣਾ ਵਾ, ਉਸ ਤੋਂ ਬਾਅਦ ਹਾਈ ਕੋਰਟ ਚੱਲੂਗਾ, ਕਿਸੇ ਵੇਲੇ ਸੁਪਰੀਮ ਕੋਰਟ ਤੱਕ ਪਹੁੰਚੂਗਾ। ਹੋ ਸਕਦਾ ਉਹਨੂੰ 5 ਸਾਲ, 7 ਸਾਲ, 10 ਸਾਲ ਲੱਗ ਜਾਣ। ਸੋ ਇਹਦਾ ਇਹ ਮਤਲਬ ਨਹੀਂ ਕਿ ਉਦੋਂ ਤੱਕ ਕੋਈ ਡਾਕੂਮੈਂਟਰੀ ਨਹੀਂ ਬਣੂਗੀ। ਡਾਕੂਮੈਂਟਰੀ, ਨਿਊਜ਼ ਡਾਕੂਮੈਂਟਰੀ ਤੇ ਬਣ ਗਈ। ਹਾਂ, ਬਾਇਓਪਿਕ ਜਦੋਂ ਬਣੂਗੀ ਤੇ ਉਹਦੇ ਵਾਸਤੇ ਪਰਿਵਾਰ ਤੋਂ, ਕਿਉਂਕਿ ਪਰਿਵਾਰ ਤੋਂ ਫੁਟੇਜ ਲੈਣੀ ਹੁੰਦੀ ਆ, ਉਹਦੇ ਵਾਸਤੇ ਪਰਿਵਾਰ ਦੀ ਨਾਰਮਲੀ ਕੰਸੈਂਟ ਜਿਹੜੀ ਆ ਲਈ ਜਾਂਦੀ ਆ। ਬਾਕੀ ਪਰਿਵਾਰ ਨੇ ਵੀ ਕਿਹਾ ਵਾ ਕਿ ਇਹਦੇ ਚ ਗੈਂਗਸਟਰਸ ਨਾਲ ਇੰਟਰਵਿਊ ਕਿਉਂ ਕੀਤਾ, ਕਿਉਂਕਿ ਨਿਊਜ਼ ਡਾਕੂਮੈਂਟਰੀ ਆ। ਨਿਊਜ਼ ਵਾਲੇ ਜਿਹੜੇ ਨੇ ਉਹ ਤੇ ਗੈਂਗਸਟਰਸ ਨਾਲ ਕੰਟੈਕਟ ਕਰਦੇ ਹੀ ਆ। ਮੈਂ ਜਦੋਂ Punjab ਦੇ ਵਿੱਚ ਨਿਊਜ਼ ਕਵਰ ਕਰਦਾ ਸੀ, ਖਾੜਕੂਵਾਦ ਦਾ ਸਮਾਂ ਸੀ, ਪੁਲਿਸ ਖਾੜਕੂਆਂ ਨੂੰ ਭਾਲ ਕਰਕੇ ਮਾਰ ਰਹੀ ਸੀ, ਲੇਕਿਨ ਅਸੀਂ ਮੀਡੀਆ ਵਾਲੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਸੀਗੇ। ਮੈਂ ਇੰਟਰਵਿਊ ਕੀਤਾ ਸੀ, ਮੈਨੂੰ ਯਾਦ ਹੈ, ਗੁਰਬਚਨ ਸਿੰਘ ਮਾਨੋਸ਼ਾਲ ਨਾਲ। ਸੋ ਇਸ ਕਰਕੇ ਇਸ ਵੇਲੇ ਜਿਹੜੇ ਗੁਨਾਹਗਾਰ ਨੇ ਜਾਂ ਪਰਿਵਾਰ ਮੁਤਾਬਕ ਗੁਨਾਹਗਾਰ ਨੇ ਜਾਂ ਕਾਨੂੰਨ ਮੁਤਾਬਕ ਗੁਨਾਹਗਾਰ ਨੇ, ਉਹਨਾਂ ਨਾਲ ਨਿਊਜ਼ ਵਾਲਿਆਂ ਵੱਲੋਂ ਗੱਲ ਕਰਨੀ ਜਿਹੜੀ ਆ, ਉਹਦੇ ਤੇ ਆਪਾਂ ਇਤਰਾਜ਼ ਨਹੀਂ ਕਰ ਸਕਦੇ। ਮੀਡੀਆ ਦਾ ਇੱਕ ਕੰਮ ਹੈ, ਕਈ ਵਾਰ ਔਖਾ ਕੰਮ ਹੁੰਦਾ ਵਾ, ਲੇਕਿਨ ਇਹ ਉਹਨਾਂ ਦੀ ਕੰਮ ਹੈ। ਔਰ ਫਿਰ ਦੂਸਰਾ ਜਿਹੜਾ ਬਲਕੌਰ ਸਿੰਘ ਨੇ ਕਿਹਾ ਵਾ ਕਿ ਇਹ ਕੁਝ ਲੋਕਾਂ ਨੇ ਫਾਇਦਾ ਲੈਣ ਲਈ, ਮਸ਼ਹੂਰੀ ਲੈਣ ਲਈ ਇਹ ਕੰਮ ਕੀਤਾ। ਦੇਖੋ, BBC ਨੂੰ ਕੋਈ ਮਸ਼ਹੂਰੀ ਲੈਣ ਦੀ ਲੋੜ ਨਹੀਂ ਸੀ। ਠੀਕ ਹੈ, ਸਿੱਧੂ ਮੂਸੇਵਾਲਾ ਇੱਕ ਬਹੁਤ ਮਸ਼ਹੂਰ ਕਲਾਕਾਰ ਸੀ, ਲੇਕਿਨ BBC ਇੱਕ ਬਹੁਤ ਮਸ਼ਹੂਰ ਅਦਾਰਾ ਵਾ, ਬੜਾ ਪੁਰਾਣਾ ਇਤਿਹਾਸਿਕ ਅਦਾਰਾ ਵਾ। ਮੈਨੂੰ ਯਾਦ ਹੈ, ਮੈਂ ਤੇ ਆਲਮੋਸਟ 1970 ਤੋਂ ਇਸ ਅਦਾਰੇ ਨੂੰ ਸੁਣ ਰਿਹਾ, ਉਹਨਾਂ ਦੇ ਰੇਡੀਓ ਪ੍ਰੋਗਰਾਮ ਨੂੰ ਸੁਣ ਰਿਹਾ ਵਾਂ। ਸੋ ਮਸ਼ਹੂਰੀ BBC ਨੇ ਇਸ ਤੋਂ ਪ੍ਰੋਗਰਾਮ ਤੋਂ ਕੀ ਲੈਣੀ ਹੈ? ਠੀਕ ਹੈ, ਉਹਨਾਂ ਵਾਸਤੇ ਇੱਕ ਪ੍ਰੋਗਰਾਮ ਹੈ, ਇੱਕ ਡਾਕੂਮੈਂਟਰੀ ਆ, ਚੱਲ ਗਈ। ਹੋ ਸਕਦਾ ਹਫਤੇ 10 ਨੂੰ 10 ਦਿਨ ਨੂੰ ਉਹ ਹੋਰ ਕੋਈ ਡਾਕੂਮੈਂਟਰੀ ਰਿਲੀਜ਼ ਕਰ ਦੇਣਗੇ।
ਕੇਸ ਤੇ ਉਹਨਾਂ ਦਾ ਮੁਤਾਬਕ ਅਸਰ ਪਊਗਾ। ਕੇਸ ਤੇ ਮੇਰਾ ਖਿਆਲ ਕੋਈ ਬਹੁਤਾ ਅਸਰ ਨਹੀਂ ਪੈਂਦਾ ਜੀ। ਕੇਸ ਜਿਹੜਾ ਵਾ ਉਹ ਆਪਣੀ ਪੇਸ ਤੇ ਚੱਲਦਾ ਵਾ। ਜੇ ਕੋਈ ਇਹਦੇ ਵਿੱਚ ਪੁਖਤਾ ਜਾਣਕਾਰੀ ਹੈ, ਕੇਸ ਤੇ ਅਸਰ ਪਊਗਾ ਤੇ ਉਹ ਤੇ ਮੇਰੇ ਖਿਆਲ ਜਿਹੜਾ ਵੀ ਕੋਈ ਕਿਸੇ ਦਾ ਇੰਟਰਵਿਊ ਹੋਊਗਾ, ਉਹਨੂੰ ਸਮਨ ਵੀ ਕੋਰਟ ਵੱਲੋਂ ਕੀਤੇ ਜਾ ਸਕਦੇ ਆ। ਬਾਕੀ ਜਿਹੜੇ ਸਾਡੇ ਬਹੁਤ ਸਾਰੇ ਕਾਲਰਸ ਨੇ ਵੀ ਅੱਜ ਗੱਲ ਕੀਤੀ ਆ ਕਿ BBC ਮੁਤਾਬਕ, BBC ਦੀ ਕ੍ਰੈਡੀਬਿਲਿਟੀ ਮੁਤਾਬਕ ਕੁਝ ਗੱਲਾਂ ਜਿਹੜੀਆਂ ਵਾ ਰਹਿ ਗਈਆਂ ਵਾ, ਉਹ ਬਹੁਤ ਹੈਰਾਨੀਜਨਕ ਗੱਲ ਹੈ। ਫੋਰ ਐਗਜ਼ਾਮਪਲ, ਜਿਹੜੀ ਉਹਦੇ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ 'ਚ ਕਟੌਤੀ ਕੀਤੀ ਗਈ ਔਰ ਫਿਰ ਉਸ ਲਿਸਟ ਨੂੰ ਜਨਤਕ ਕਰਨਾ, ਇਹ ਡੈਫੀਨਿਟਲੀ ਇਹਦਾ ਜ਼ਿਕਰ ਜ਼ਰੂਰ ਹੋਣਾ ਚਾਹੀਦਾ ਸੀਗਾ, ਕਿਉਂਕਿ ਹੋ ਸਕਦਾ ਵਾ ਇਹਦਾ ਕਤਲ ਦੇ ਉੱਤੇ ਅਸਰ ਪਿਆ ਹੋਵੇ, ਕਤਲ ਕਰਨ ਵਾਲਿਆਂ ਨੂੰ ਇਸ ਲਿਸਟ ਦੀ ਮਦਦ ਮਿਲੀ ਹੋਵੇ। ਇਹਦਾ ਜ਼ਿਕਰ ਜੇ ਹੋ ਜਾਂਦਾ ਤੇ ਬਿਹਤਰ ਸੀ, ਲੇਕਿਨ ਹੋਰ ਵੀ ਕੋਈ ਕਮੀਆਂ ਪੇਸ਼ੀਆਂ ਇਹਦੇ ਵਿੱਚ ਹੋ ਸਕਦੀਆਂ ਵਾ। ਉਹਦਾ ਪਰਸਪੈਕਟਿਵ ਸਹੀ, ਉਹਦੇ ਜਿਹੜੀ ਕੰਟਰੀਬਿਊਸ਼ਨ Punjab ਦੇ ਸਮਾਜ ਔਰ ਸਿਆਸਤ ਦੇ ਵਿੱਚ ਹੈ, ਉਹਨੂੰ ਸਹੀ ਤਰੀਕੇ ਨਾਲ ਦਰਸਾਇਆ ਗਿਆ ਕਿ ਨਹੀਂ ਦਰਸਾਇਆ ਗਿਆ। ਇਹ ਕੰਟਰੋਵਰਸ਼ੀਅਲ ਮਸਲੇ ਨੇ, ਇਹਨਾਂ ਦੇ ਉੱਪਰ ਵੱਖਰੇ ਵੱਖਰੇ ਵਿਚਾਰ ਹੋ ਸਕਦੇ ਆ। ਜੇ ਆਪਾਂ ਡਾਕੂਮੈਂਟਰੀ ਨਾਲ ਸਹਿਮਤ ਨਾ ਵੀ ਹੋਏ ਤੇ ਡਾਕੂਮੈਂਟਰੀ ਤੇ ਫਿਰ ਵੀ ਰੋਕ ਦੀ ਮੰਗ ਕਰਨੀ ਜਾਇਜ਼ ਨਹੀਂ, ਇਹ ਮੇਰਾ ਮੰਨਣਾ ਵਾ। ਔਰ ਜੇ ਪਰਿਵਾਰ ਨੂੰ ਲੱਗਦਾ ਵਾ ਕਿ ਇਹ ਡਾਕੂਮੈਂਟਰੀ ਪਰਿਵਾਰ ਨੂੰ ਸਿੱਧੂ ਮੂਸੇਵਾਲੇ ਦੇ ਕਿਰਦਾਰ ਨੂੰ ਸਹੀ ਤਰੀਕੇ ਨਾਲ ਦਰਸਾਉਂਦੀ ਨਹੀਂ, ਤਾਂ ਉਹ ਇੱਕ ਹੋਰ ਡਾਕੂਮੈਂਟਰੀ ਬਣਾ ਸਕਦੇ ਆ, ਉਹ ਡਾਕੂਮੈਂਟਰੀ ਕਮਿਸ਼ਨ ਕਰ ਸਕਦੇ ਆ, ਉਹ ਤੇ ਬਾਇਓਪਿਕ ਫਿਲਮ ਵੀ ਕਮਿਸ਼ਨ ਕਰ ਸਕਦੇ, ਬਾਇਓਪਿਕ ਵੀ ਕਮਿਸ਼ਨ ਕਰ ਸਕਦੇ ਆ। ਸੋ ਮੇਰਾ ਖਿਆਲ ਆ ਕਿ ਇਸ ਵੇਲੇ ਇਸ ਡਾਕੂਮੈਂਟਰੀ ਦੇ ਉੱਤੇ ਇਤਰਾਜ਼ ਕਰਨਾ ਜਾਇਜ਼ ਨਹੀਂ। ਪਤਾ ਨਹੀਂ, ਹੁਣ ਦੇਖਦੇ ਹਾਂ ਕਿ ਮਾਨਸਾ ਕੋਰਟ ਜਾਂ ਉਸ ਤੋਂ ਬਾਅਦ ਫਿਰ ਹਾਈ ਕੋਰਟ ਇਹਦੇ ਬਾਰੇ ਕੀ ਫੈਸਲਾ ਲਊਗਾ, ਪਰ ਮੇਰਾ ਮੰਨਣਾ ਵਾ ਕਿ ਜਰਨਲਿਸਟਿਕਲੀ ਇਹਦੇ ਤੇ ਜੋ ਵੀ BBC ਨੇ ਕੀਤਾ ਵਾ, ਉਹ ਇਤਰਾਜ਼ਯੋਗ ਨਹੀਂ।